ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਵੱਛੀਆਂ ਤੇ ਦੋ ਗਾਵਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀਤੇ।
ਨਾਮ?
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ? ਠੀਕ ਹੈ ਜੀ।
ਹਾਂ,
ਹਾਂ ਜੱਗੇ, ਅੱਜ ਕਿੰਨੀਆਂ ਗਾਵਾਂ ਆਪਣੇ ਕੋਲ?
ਅੱਜ ਬਾਈ ਦੋ ਗਾਵਾਂ ਆਈਆਂ, ਦੋ ਵੱਛੀਆਂ ਆਈਆਂ, ਪੂਰੀਆਂ ਚੰਗੀਆਂ।
ਰੇਟ ਜਮਾ ਖੱਚਵੀਂ ਦੱਸੇਗਾ ਅੱਜ?
ਰੇਟ ਜਮਾ ਖਿੱਚਵੇਂ ਕਰਾਂਗੇ ਬਾਈ, ਜਮਾ ਜਾਇਜ਼, ਜਮਾ ਲੈਣ ਦੇਣ ਵਾਲੇ।
ਠੀਕ ਹੈ ਜੀ। ਦੇਣ ਲੈਣ ਵਾਲੀ? ਠੀਕ ਹੈ ਜੀ। ਹਾਂਜੀ ਦੱਸੋ ਪਹਿਲੀ ਗਾਂ ਦੀ ਜਾਣਕਾਰੀ।
ਇਹ ਬਾਈ ਤੋਕੜ ਬਹਿੜ ਆ ਗਈ, ਮਹੀਨੇ ਦਾ ਇਹਦਾ ਟੀਕਾ ਭਰਾਇਆ ਦੱਸਿਆ, ਕੱਲ ਆਈ ਆਪਣੇ ਕੋਲੇ।
ਹਾਂਜੀ ਹਾਂਜੀ
ਦੁੱਧ ਸੱਤ ਕਿਲੋ ਆ, ਪਰ ਆਪਾਂ ਛੇ ਕਹਿ ਕੇ ਦੇਵਾਂਗੇ ਬਾਈ।
ਠੀਕ ਹੈ ਜੀ।
ਥਾਣ ਥੁਣਾ ਦੀ ਚਵਾਈ ਚਬੂਈ ਦੇ ਨੇੜੇ ਲੈ ਕੇ ਕੈਮਰਾ ਮਰਵਾ ਦੇ, ਬਹੁਤ ਚੰਗੀ ਆ।
ਹਾਂਜੀ ਹਾਂਜੀ ਮਰਵਾਨੇ ਜੀ। ਠੀਕ ਹੈ ਜੀ। ਲਓ ਜੀ ਠੀਕ ਆ। ਰੇਟ ਭਰਾ ਖਿੱਚ ਕੇ ਹੀ ਦੱਸ ਦੇ ਬਸ, ਦੇਣ ਲੈਣ ਵਾਲੇ।
ਹਾਂ, ਖਿੱਚ ਕੇ ਸਾਢੇ ਅਠਾਰਾਂ ਦੀ ਬਾਈ, ਮੁੱਲ ਕਰਾਉਣ ਪਾਉਂਦੀ ਬਾਈ ਕਰਾ ਲਾ।
ਸਾਢੇ ਅਠਾਰਾਂ ਜੀ। ਠੀਕ ਹੈ ਜੀ।
ਹਾਂ, ਬੱਸੀਆਂ ਵਾਲਾ ਰੇਟ ਹੀ ਆ ਬਾਈ।
ਲਓ ਭਰਾ ਚੈੱਕ ਕਰ ਸਕਦੇ ਹੋ। ਸਹੀ ਗੱਲ ਹੈ ਜੀ। ਬਸ ਬਹੁਤ ਸੋਹਣਾ ਬਸ ਲੈ ਜਾਓ ਜੀ, ਤੋਰ ਲਓ ਤੋਰ ਬਾਈ।
ਬਾਕੀ ਫੇਸ ਫੂਸ ਦਿਖਾ ਦੇ, ਬਹੁਤ ਸੋਹਣਾ।
ਰੇਟ ਬਾਈ ਦੇ ਇਹਦੇ ਕੋਲ ਬਿਲਕੁਲ ਸਹੀ ਹੁੰਦਾ, ਜੱਗੇ ਤੇ ਆਪਾਂ ਪਹਿਲਾਂ ਹੀ ਵੀਡੀਓ ਬਣਾਈ ਆ। ਠੀਕ ਹੈ ਜੀ, ਤੇ ਚੈੱਕ ਕਰ ਸਕਦੇ।
ਬਾਕੀ ਦੁੱਧ ਹੋਰ ਵੀ ਵਾਧੂ ਬਾਈ ਬਹਿੜ ਇਹ, ਸੀਲ ਠੰਡੀ ਬਹੁਤ ਆਲਾ, ਜਮਾ ਓਕੇ ਬਾਈ, ਜਮਾ ਓਕੇ।
ਹਾਂਜੀ ਹਾਂਜੀ ਬਾਈ, ਥਣ ਥੁਣ ਓਕੇ ਜਮਾ? ਠੀਕ ਹੈ ਜੀ, ਠੀਕ।
ਹਾਂ,
ਲਿਓ ਜੀ, ਮੋੜ ਦਿਓ ਮੋੜ ਦਿਓ। ਲਓ ਜੀ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ। ਠੀਕ ਹੈ। ਲਓ ਜੀ, ਮੂੰਹ ਮਾ ਬਹੁਤ ਸੋਹਣਾ ਬਾਈ ਸਕੂਲ ਹੈ ਨਾ।
ਬਹੁਤ ਸੋਹਣੀ ਆ ਬਾਈ ਬੱਸੀ ਦੀ ਕੁਆਲਿਟੀ।
ਠੀਕ ਹੈ ਜੀ, ਠੀਕ
ਬਾਕੀ ਟੀਕਾ ਭਰਾਇਆ ਵਾ ਬਾਈ, ਇੱਕ ਮਹੀਨਾ ਚਾਰ ਪੰਜ ਦਿਨ ਹੋ ਗਏ, ਹੋ ਵੀ ਸਕਦੀ ਆ ਦੇਖ, ਨਹੀਂ ਵੀ ਹੋ ਸਕਦੀ ਆ। ਬਾਕੀ ਥਾਂ ਲੈਵੇ ਦੀ ਪੂਰੀ ਸਾਫ ਆ ਬੜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਹਾਂਜੀ ਬਾਈ, ਦੂਜੀ ਵਾਰ ਦੱਸੋ ਜਾਣਕਾਰੀ।
ਇਹ ਬਾਈ ਸੂਣ ਵਾਲੀ ਆ, ਦੂਜਾ ਸੂਆ ਸੂਣ ਵਾਲੀ ਆ ਬਾਈ।
ਹਾਂਜੀ ਹਾਂਜੀ
ਇਹ ਹਜੇ ਲੈ ਜੂਗੀ, ਮੰਨ ਕੇ ਚੱਲ ਵੀ ਸੱਤ ਅੱਠ ਦਿਨ ਲੈ ਜੂ। ਦੁੱਧ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਦਾ ਪਾਇਆ ਵਾ, ਕਿ ਵੀਹ ਕਿਲੋ ਦੁੱਧ ਦੇ ਦੂ ਆਰਾਮ ਨਾਲ ਦੇ।
ਠੀਕ ਹੈ।
ਲੈ ਵਾਲੂਆ ਬਹੁਤ ਚੰਗਾ ਬਾਈ ਦੇਖ, ਸੱਤ ਛੇ ਸੱਤ ਦਿਨ ਲੈ ਜਾਊ ਬਾਈ ਹਜੇ ਆਰਾਮ ਨਾਲ।
ਕਿੰਨੇ ਦਿਨ ਬਾਕੀ ਬਾਈ ਜੱਗੇ? ਛੇ ਸੱਤ ਦਿਨ ਜੀ।
ਠੰਡੀ ਠੁੰਡੀ ਇੰਨੀ ਆ ਬਾਈ, ਲੈ ਜਿਵੇਂ ਮਰਜ਼ੀ ਨਾੜਾਂ ਨੂੜਾਂ ਦੇ ਦੇਖ ਮਰਵਾ ਦੇ ਕੈਮਰਾ ਦੇਖ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮੁਰਬਾਤ
ਦੁੱਧ ਵੀਹ ਲੀਟਰ ਪਾ ਦੂ ਬਹਿ ਕੀ ਆਰਾਮ ਨਾਲ ਬਾਈ।
ਤੇ ਰੇਟ ਬਸ ਸੌ ਹੀ ਛੋੜ ਕਰੀ ਬਸ, ਉਹ ਹਿਸਾਬ ਨਹੀਂ ਕਰ ਬਾਈ।
ਬਾ ਬਾਈ ਪੂਰੇ ਪੰਜਾਹ ਦੀ ਦੇ ਦਾਂਗੇ ਫਿਰ।
ਬਸ ਠੀਕ।
ਹਾਂ, ਮੁੱਲ ਕਰਾਉਣ ਦਾ ਲੋਕ ਪੈਂਹਠ ਪੈਂਹਠ ਮੰਗੀ ਜਾਂਦੇ ਇਹਦੇ ਨਾਲ ਦੀਆਂ ਦਾ।
ਲੋ ਭਰਾ, ਸਹੀ ਗੱਲ ਹੈ, ਸਹੀ ਗੱਲ। ਲੋ ਜੀ ਚੈੱਕ ਕਰ ਸਕਦੇ ਹੋ। ਲੋ ਜੀ ਤੋਰਾ ਤਾਰਾ ਕਰਮਾਂ ਵਾਲੀ ਦਾ। ਜੱਗੇ ਮੋੜ ਦਾ, ਉਰੀ ਮੋੜਦਾ ਯਾਰ।
ਫੇਸ ਫੂਸ ਵੀ ਬਹੁਤ ਸੋਹਣਾ ਬੈਠਦਾ,
ਹਾਂਜੀ ਹਾਂਜੀ। ਲੋ ਜੀ ਚੈੱਕ ਕਰ ਸਕਦੇ ਹੋ ਭਰਾ, ਹਲੇ ਕੱਚੀ ਆ। ਠੀਕ ਹੈ ਨਾ।
ਦੁੱਧ ਆਰਾਮ ਨਾਲ ਪਾ ਦੂ ਬਾਈ ਅਠਾਰਾਂ ਵੀਹ ਕਿਲੋ ਆਰਾਮ ਨਾਲ।
ਠੀਕ ਹੈ ਜੀ, ਠੀਕ ਹੈ।
ਹਾਂ,
ਲੋ ਜੀ ਲੇਵੇ ਦਾ ਅੰਦਾਜ਼ਾ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਬਾਈ। ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਐਚ ਐਫ।
ਇਹ ਬੱਸੀ ਬਾਈ ਪੰਜ ਕੁ ਮਹੀਨਿਆਂ ਦੀ ਆ, ਚਾਰ ਮਹੀਨਿਆਂ ਦੀ ਪੂਰੀ, ਪੰਜਵਾਂ ਮਹੀਨਾ ਚੱਲ ਪਿਆ ਬਾਈ।
ਠੀਕ ਹੈ ਜੀ,
ਬਹੁਤ ਚੰਗੀ ਆ ਜਾਤ ਬਰੀਡ, ਬੋਦੀ ਬਾਦੀ ਬਹੁਤ ਸੋਹਣੀ ਆ।
ਠੀਕ ਹੈ ਜੀ,
ਬੌਰੀ ਜਾਤ ਵਾਲਾ ਬੱਚਾ ਬਾਈ, ਚਾਰ ਹੀ ਥਣ ਆ ਗਏ।
ਠੀਕ ਹੈ ਜੀ।
ਪਿੱਠ ਪੁੜੇ ਦੀ ਬੱਚੀ ਬਹੁਤ ਚੰਗੀ ਆ,
ਸਰ ਦਿਖਾਣ ਦਿਓ, ਦਿਖਾ ਦਿਓ ਸਾਨੂੰ। ਲਓ ਜੀ ਚੈੱਕ ਕਰ ਸਕਦੇ। ਲਓ ਜੀ ਠੀਕ ਹੈ ਜੀ, ਠੀਕ ਹੈ ਜੀ।
ਗੁਲਾਬੀ ਥਣ ਆ ਬਾਈ, ਪਿੰਕ ਨੋਜ਼ ਵਾਲੀ ਬੱਸੀ ਆ। ਹਾਂ,
ਤੋਰ ਦਿਓ ਭਰਾ ਇਹਨੂੰ ਵੀ। ਤੇ ਰੇਟ ਇਹ ਚੀਜ਼ ਦਾ ਸੌ ਰੁਪਏ ਹੀ ਲੈਸ ਕਰਿਓ ਬਸ, ਜਮਾਂ ਖਿੱਚ ਕੇ ਦੱਸ ਦਿਓ ਬਸ ਅੱਗੇ ਵਾਂਗੂ
ਬਸ ਬਾਈ ਬੱਤੀ ਸੌ ਦੀ ਦੇਵਾਂਗੇ।
ਬਸ। ਆ ਜਾਓ।
ਹਾਂ,
ਬਸ ਆਹ ਹੋਈ ਨਾ ਗੱਲ।
ਬਸ ਮੁੱਲ ਕਰਾਉਣ ਪਾਉਂਦੀ ਪੰਜ ਕਰਾ ਲਾ ਦੇਖ, ਬਸ ਬੱਤੀ ਸੌ ਰੁਪਏ ਦੇ ਦਾਂਗੇ ਆਪਾਂ, ਕੋਈ ਮਾੜੀ ਨਹੀਂ ਬਾਈ, ਬਹੁਤ ਚੰਗਾ ਬੱਚਾ ਹੈਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਜਮਾ ਜਾਇਜ਼ ਗੱਲ, ਜਿਹਨੇ ਪਾਲਣੀ ਉਹਨੂੰ ਕੋਈ ਮਾੜੀ ਨਹੀਂ ਭਰਾ। ਠੀਕ ਹੈ ਜੀ, ਠੀਕ ਹੈ। ਲਓ ਜੀ, ਕੰਨ ਕੁੰਨ ਵੀ ਜੱਗੇ ਬਹੁਤ ਛੋਟਾ, ਮੂੰਹ ਮਾ ਬਹੁਤ ਸੋਹਣਾ।
ਐਂ ਤਾਂ ਤੋਂ ਪੱਧਰ ਪੁੱਧਰ ਬਹੁਤ ਆ, ਪੂਰੀ ਜਾਤ ਬਰੀਡ ਫੁੱਲ ਆ ਬਾਈ।
ਬੜਾ ਮੂੰਹ ਇੱਕ ਵਾਰ ਹੋਰ ਦਿਖਾ ਦਿਓ ਤੈਨੂੰ ਬਸ।
ਲੈ
ਲਓ ਜੀ, ਠੀਕ ਹੈ ਜੀ। ਲਓ ਭਰਾ, ਬਹੁਤ ਸੋਹਣੀ ਬੱਸੀ ਆ, ਠੀਕ ਹੈ ਨਾ? ਇਹ ਵੀ ਚੈੱਕ ਕਰ ਸਕਦੇ ਹੋ। ਪਿੱਠ ਪੁੜਾ ਕਰਮਾਂ ਵਾਲੀ ਦਾ, ਇੱਕ ਫੀਡ ਦੀ ਬੋਰੀ ਪਾ ਕੇ ਤਾਂ।
ਪਿੱਠ ਪੂੜਾ ਬਹੁਤ ਚੰਗਾ ਬਾਈ, ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਜਰਸੀ ਦੱਸੋ।
ਇਹ ਬੱਚਾ ਬਾਈ ਪੰਜ ਕੁ ਮਹੀਨਿਆਂ ਦਾ ਹੈਗਾ, ਦੇਖ ਆ ਬੋਦੀ ਬਾਦੀ ਦੀ ਬੱਚੇ ਦੀ ਬਹੁਤ ਚੰਗਾ ਟੋਆ ਟਾ ਦੇਖ ਐ ਪੈਂਦਾ, ਦੋ ਇੰਚ ਦਾ ਟੋਆ।
ਹਾਂਜੀ ਹਾਂਜੀ,
ਥਣ ਦਿਖਾ ਜੀ ਤੇਰੇ ਨੇੜੇ ਕੈਮਰਾ ਕਰਕੇ,
ਇੱਕ ਮਿੰਟ ਇੱਕ ਮਿੰਟ ਦਿਖਾ ਦੇਣੇ ਬਾਈ ਯਾਰ। ਆ ਲਓ ਜੀ, ਥਣ ਬਹੁਤ ਸੋਹਣਾ ਲੱਗਾ।
ਬਾਹਲਾ ਟੌਪ ਦਾ ਥਣ ਲੱਗਿਆ ਬਾਈ ਦੇਖ।
ਠੀਕ ਹੈ, ਠੀਕ ਹੈ, ਤੋਰ ਦੋ ਭਰਾ ਇਹਨੂੰ ਵੀ।
ਹਾਂ
ਲਓ ਜੀ, ਬਾਈ ਕੋਲ ਚਾਰ ਨਾਗ ਆ। ਰੇਟ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ, ਬਾਹਲੇ ਰੇਟ ਨਹੀਂ ਕਰਦਾ ਬਾਈ ਹਨਾ, ਦੇਣ ਲੈਣ ਵਾਲੀ ਕਰਦਾ ਹੁੰਦਾ ਰੇਟ। ਲਓ ਜੀ, ਤੋਰਾ ਤਾਰਾ ਕਰਮ ਵਾਲੇ ਤੇ ਬਹੁਤ ਸੋਹਣਾ। ਲਓ ਜੀ, ਠੀਕ ਹੈ ਜੀ, ਮੋੜ ਦੋ ਭਰਾ ਮਗਰ ਨੂੰ।
ਆ ਜਾ ਬਈ,
ਤੇ ਇਹਦਾ ਭਰਾ ਰੇਟ ਜਮਾ ਜਾਇਜ਼ ਆ ਖਿੱਚ ਕੇ ਬਸ ਬਾਨਵੇਂ ਸੌ ਦੀ।
ਇਹ ਬਾਨਵੇਂ ਸੌ ਦੀ ਦੇ ਦਾਂਗੇ ਬਾਈ। ਹਾਂ
ਠੀਕ ਹੈ ਜੀ। ਲਓ ਭਰਾ, ਥਣ ਥੁਣ ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ, ਇਹਦਾ ਰੇਟ ਬਾਨਵੇਂ ਸੌ। ਤੇ ਜੇ ਬਾਈ ਕਿਸੇ ਨੇ ਇਕੱਠੀਆਂ ਲੈ ਕੇ ਆਣੀ ਦੋਨੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਇਹੋ ਜਿਹਾ ਕਰ ਦਾਂਗੇ। ਰੇਟ ਆਪਾਂ ਲੈਣ ਦੇਣ ਵਾਲਾ ਹੀ ਕਰਿਆ ਬਾਈ।
ਅੱਛਾ ਜੀ,
ਆਹ ਬੱਚੇ ਦਾ ਤਾਂ ਕੋਈ ਅੰਤ ਹੀ ਨਹੀਂ ਯਾਰ, ਤੂੰ ਆਪ ਹੀ ਦੱਸ ਦੇ।
ਠੀਕ ਹੈ ਜੀ, ਠੀਕ ਹੈ,
ਪੂਰੀ ਫੁੱਲ ਬਰੀਡ ਬਾਏ ਦੇਖ, ਟੋਆ ਟਾ ਮੱਥੇ ਬੱਚੀ ਜਾਤ ਬਹੁਤ ਜ਼ਿਆਦੇ ਆ ਯਾਰ।
ਠੀਕ ਹੈ, ਠੀਕ ਹੈ। ਇੱਕ ਫੀਡ ਦੀ ਬੋਰੀ ਪਾ ਦੇ ਤਾਂ ਕਿੰਨੀ ਕਿੰਨੀ?
ਮੈਂ ਕਿਹਾ ਬਾਈ ਪਿੱਠ ਪੁੜੇ ਦੀ ਬੱਚੀ ਉਹ ਵੀ ਰਾਜੀ ਪਲੀ ਆ ਪੂਰੀ, ਐ ਸੰਦੀ ਵੀ ਆ ਦੇਖ, ਪੂਰੀ ਰੀਜਨਲ ਪੰਜਾਬ ਵਾਲੀ ਘਰੋਂ ਲਈ ਆਪਾਂ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ।
ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਢਿੱਲਵਾਂ, ਘਰ ਬਾਈ ਦਾ ਖੇਤਾਂ 'ਚ ਆ, ਬਾਈ ਦਾ ਨੰਬਰ ਸਕਰੀਨ ਤੇ। Okay bye.